ਕੀ ਗੱਲ ਆ?
ਹਜ਼ਾਰ ਪਾਤਾ
ਆ ਮੁੰਡਾ ਮੰਨਦਾ ਨਹੀਂ।
ਜਦ ਸਾਈ ਫੜ ਲਿਆ ਉਸ ਤੋਂ ਬਾਅਦ
ਤੁਹਾਡੀ ਸਹੁੰ ਹੈ?
ਸੌ ਦਾ ਕਾਹਨੂੰ ਹੈ ਜੀ ਆਪਾਂ।
ਚੱਲ ਰਹਿਣ ਦੇ ਭਾਈ।
ਉਹ ਉਹ ਵੀ ਗੱਡੀਆਂ ਵਾਲੇ ਲੋਕ
ਹੋ ਗਿਆ ਖਰਾਬ।
ਸਮਝ ਗਏ, ਉਹ ਵਿੱਚ ਵੜ ਗਿਆ, ਉਹ ਉਹਦੀ ਪੱਕਾ ਕੱਢ।
ਚਲੇ ਬਈ, ਮੈਂ ਨਾ ਹਜ਼ਾਰ ਚ ਪਤਾ ਨਹੀਂ ਹਾਂ, ਆਪਾਂ ਤਾਂ ਗਿਆਰਾਂ
ਯਾਰ ਜਦੋਂ ਯਾਰ ਉਹ ਕਰਿਆ ਮੈਂ ਤਾਂ ਮੈਨੂੰ ਪਾਉਣਾ ਪੈ ਗਿਆ।
ਹਜ਼ਾਰ ਪਾਦਾ, ਅਸੀਂ ਬੋਲੇ ਨਹੀਂ।
ਉਹ ਬੰਦਾ ਵਿੱਚ ਆ ਗਿਆ।
ਬਾਈ ਠੀਕ ਆ ਯਾਰ।
ਨਹੀਂ ਨਹੀਂ, ਉਹ ਪੁੱਤ ਜਦਾਈ ਨਾ ਕਰ, ਜਦਾਈ ਨਾ ਕਰ।
ਨਹੀਂ, ਜਦਾਈ।
ਠੀਕ ਹੈ ਵੀਰੇ, ਜਾਇਜ਼ ਹੈ ਪੈਸੇ। ਛੇ ਹਜ਼ਾਰ ਦੇ ਹਿਸਾਬ ਨਾਲ ਵਿਕੀ ਜਾਂਦੇ ਇਹ ਇਹ ਜਿਹਾ ਨਾ ਤੇਰੇ।
ਮੈਂ ਤੇਰਾਂ ਹਜ਼ਾਰ ਰੁਪਇਆ ਗਿਆ ਜੀ।
ਔਰ ਨਹੀਂ ਰੇ।
ਸਾਡੇ ਇੱਕ ਮਿੰਟ, ਤੁਸੀਂ ਜਮਾ ਕੁਛ ਦਿਓ ਯਾਰ।
ਹੈ?
ਤਾਂ ਇਹਨੇ ਇਹਨੇ ਨੂੰ ਕੁਛ ਲੈਂਦੇ ਨਹੀਂ ਹੈਗੇ।
ਮਜ਼ਦੂਰੀ।
ਹਾਂ, ਤੂੰ ਕੁਛ ਦੇ ਮੇਰਾ।
ਕਿਆ ਬੋਲ?
ਉਹਨਾਂ ਨੂੰ।
ਠੀਕ ਆ।
ਦਊਗਾ ਹੀ।
ਖੜ ਜਾ।
ਹਾਂ, ਉਹਨਾਂ ਤੋਂ ਨਹੀਂ ਲੈਂਦਾ ਹੋਇਆ, ਉਹਨਾਂ ਨੂੰ ਪੈਸੇ ਪਾ ਆਂਦਾ।
ਹਾਂ ਹਾਂ, ਸਾਨੂੰ ਦੇ ਦੇ ਬਸ ਉਹ।
ਦੇ ਦਾਂਗੇ ਚਲੋ।
ਦਸ ਤਾਂ ਤੇਰਾਂ ਦੇ ਲੈ ਜਾਓ ਜੀ, ਦੇ ਦਾਂਗੇ ਦਲਾਲੀ ਤੁਹਾਨੂੰ, ਤੇਰਾਂ ਦੇ ਲਓ।
ਜਾਂ ਸਾਢੇ ਬਾਰਾਂ ਲੱਖ ਯਾਰ।
ਉਹ ਨਹੀਂ, ਸਾਢੇ ਬਾਰਾਂ ਦੇ ਮੈਂ
ਖੜ ਜਾ।
ਬਾਰਾਂ ਦੇ ਰਹਿ
ਖੜ ਜਾ।
ਪੰਜ ਸੌ ਰੁਪਏ ਉੱਤੇ ਜਿਹੜੀ ਤੁਹਾਡੀ ਦਲਾਲੀ, ਉਧਰ ਸਾਢੇ ਤੇਰਾਂ ਦਾ ਸੌਦਾ ਹੋਏਗਾ।
ਕਿੰਨਾ?
ਸਾਢੇ ਤੇਰਾਂ, ਤੇਰਾਂ ਸਾਨੂੰ ਉੱਕਾ ਪੁੱਕਾ ਦੇ ਦਿਓ, ਪੰਜ ਸੌ ਰੁਪਏ ਦਲਾਲੀ।
ਯਾਰ ਖਾਸੇ ਖਾਣੇ ਯਾਰ, ਕਿਹਨੇ ਮਰਜ਼ੀ ਵਿੱਚ ਯਾਰ। ਫੜ ਸਾਢੇ ਬਾਰਾਂ ਦੇ।
ਫੜ ਲਾ ਬਾਈ। ਠੀਕ ਆ ਬਾਈ, ਠੀਕ ਆ।
ਉਹ ਤੈਨੂੰ ਬਾਰਾਂ ਸੁੱਕਾ ਮਿਲਦਾ ਹੈ, ਗੱਲ ਖਤਮ ਕਰ।
ਮੇਰੀ ਗੱਲ ਚਾਚਾ, ਗੱਲ ਸੁਣ। ਤੇ ਕਿੰਨੇ ਪੈਸੇ ਕਹਿੰਦੇ ਨੂੰ ਦਲਾਲੀ ਦੇ?
ਪੰਜ ਸੌ।
ਤੈਨੂੰ ਤਾਂ ਦੋ ਸੌ ਮਿਲੂ, ਸਾਢੇ ਬਾਰਾਂ ਦਾ ਹੋਊਗਾ, ਦੋ ਸੌ ਮਿਲੂਗਾ। ਚਲੋ ਦੋ ਸੌ ਦੇ ਦੇ।
ਫੜ ਯਾਰ।
ਸਾਢੇ ਬਾਰਾਂ ਦੇ ਦੋ ਸੌ ਦੇ ਦੇ।
ਚੱਲ ਠੀਕ।
ਹੋਰ ਫੜਾਓ ਪੈਸੇ।
ਚੱਲ ਫੜੋ ਪੈਸੇ, ਫੜੋ ਓਏ।
ਗਿਣੋ ਪੈਸੇ ਬਈ।
ਚਲੋ ਕੰਮ ਕਰ ਕਰ, ਚੱਲ ਕੋਈ ਨੀ।
ਕਰਦੇ ਮਿੱਠੂ।
ਵੱਧ ਦੇ ਆ ਗਿਆ ਯਾਰ।
ਨਹੀਂ ਨਹੀਂ, ਉਹਦਾ ਐ ਤਾਂ ਕਹੀ ਹੋਊ, ਇਹਦਾ ਹੱਕ ਹੈ, ਜਿਹਦੀ ਮਿਹਨਤ ਆ, ਮਿਹਨਤ ਉਹਨੂੰ ਮਿਲੂਗੀ। ਕਹਿੰਦੇ ਬਾਈ ਨੂੰ ਸਾਫ ਦੀ ਗੱਲ ਕਰਤੀ, ਚੱਲ ਪੰਜ ਸੌ ਕਿਲੋ ਨਹੀਂ ਦੇ ਕੇ ਰਾਜੀ, ਦੋ ਸੌ ਦੇ।
ਨਹੀਂ, ਦੋ ਸੌ ਦੇ।
ਸ਼ੋਰਟ ਕਰ ਹੁਣ ਭਾਈ, ਸ਼ੋਰਟ ਕਰਾ ਦੇ।
ਨਾ ਸੌ ਰੁਪਏ ਨੂੰ ਲਾ ਦੇ, ਪੰਜਾਹ ਪੰਜਾਹ ਕਰ ਲਾਂਗੇ ਇਹਨਾਂ ਤੋਂ।
ਉਹ ਤਾਂ ਬਾਅਦ ਚ ਅਗਲਾ ਇੱਕ
ਸ਼ੋਰਟ ਕਰਾ ਦੇ ਹੁਣ।
ਛੋੜ ਕਿੰਨੀ ਕਰਦੀ ਤੁਹਾਨੂੰ ਛੋੜ?
ਕਰ ਦੇਣਗੇ।
ਇਹਦਾ ਗੱਲ ਕਰ, ਇੱਕ ਬੋਲ ਹੋ ਗਈ।
ਚੱਲ ਕਰ ਦੇਣਗੇ ਤੂੰ।
ਉਹ ਬੰਦੇ ਨੇ ਆ ਕੇ ਥੋੜੀ ਜਿਹੀ ਚਲਾਦੀ।
ਹੂੰ।
ਉਹ ਚੱਲ ਛੋੜ ਦਵਾ ਦੇ ਤੈਨੂੰ।
ਹਾਂ।
ਚੱਲ ਕਰ ਦਾਂਗੇ ਪੰਜਾਹ ਸੱਠ ਰੁਪਏ।
ਉਹ ਉਹ ਦਾ ਸੌਦਾ ਸੌ ਤਾਂ ਚਾਹੀਦਾ ਹੈ।
ਉਹ ਮੋੜ ਦੇ ਦੋ ਹਜ਼ਾਰ ਰੁਪਏ ਰੁਪਇਆ।
ਨਾ ਹੁਣ ਕੀ ਹੋ ਗਿਆ ਗਣ ਕੇ ਤਿੰਨ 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 ਵਾਰੀ ਗਣ ਕੇ।
ਇੱਕ ਆਹ ਲਾਤਾ ਇਹਦੇ ਸੇ ਲੱਕੀ ਲਾਤਾ ਲਾਤਾ ਲੱਕੀ ਲਾਤਾ, ਮੂਰੇ ਲਾਇਆ ਪਿਆ।
ਚੱਲ ਕੋਲ ਮਗਰ।
ਆ ਬੱਚਾ ਸੌਦਾ ਹੋਏਗਾ, ਬੱਚੇ ਦੇਖ ਸਕਦੇ ਹੋ ਤੁਸੀਂ। ਇੱਕ ਦੂਜਾ ਵੀ ਕੱਢ ਲਾ ਬਾਹਰੇ। ਪੂਰਾ ਸਾਢੇ ਬਾਰਾਂ ਹਜ਼ਾਰ ਦਾ ਹੋਇਆ ਬਾਈ।
ਇਹ ਬੱਕਰੀ ਪਾ ਯਾਰ। ਲੈ, ਇਹਦਾ ਮੁਫਤ ਕਹਿ ਦਿੰਦੇ ਯਾਰ। ਸਲਾਮ ਅਲੈਕੁਮ, ਕੀ ਹਾਲ ਹੈ ਜੀ? ਵਧੀਆ। ਹਾਂ, ਹੁਣ ਕਿਵੇਂ ਕਰੀ ਬਈ?
ਜਿਵੇਂ ਰੋਜ਼ ਕਰਦਾ ਉਵੇਂ ਕਰ।
ਦੱਸ।
ਰਹਿਣ ਦੇ, ਲਿਆ ਦਵਾ ਦਿਓ।
ਜਮਾਨਾ ਸੀ ਹੱਥ ਤੁਹਾਨੂੰ ਲੈ ਬੱਕਰੀ ਲਿਜਾਣਗੇ ਇਹ ਬੋਝ ਕੇ ਜੇ ਪੜ ਦੇਣਾ।
ਕੋਲੇ ਦੇਵਾਂਗੇ ਵੀ।
ਉਹ ਤੁਹਾਨੂੰ ਇੱਕ ਵਾਰੀ ਤਾਂ ਗੱਲ ਦੱਸੀ ਪੰਜਾਬੀ ਚ, ਤੁਸੀਂ ਫੇਰ ਨਹੀਂ ਗੱਲ ਨੂੰ ਸਮਝਦੇ। ਤੁਸੀਂ ਦੇਖੋ ਵੀ ਨਹੀਂ।
ਨਹੀਂ, ਤੁਸੀਂ ਬੱਕਰੀ ਉਹ ਗਗਾ ਰੱਖਣੋ ਓਏ।
ਤਾਂ ਇਹਨੇ ਮਿੰਟ ਬੜੀ ਕਰੀਏ। ਹਾਂ, ਅਸੀਂ ਤੁਹਾਨੂੰ
ਉਹਦੇ ਦੇਖੋ ਯਾਰ, ਬੱਚਿਆਂ ਦੇ ਉਹ ਖੜੇ ਤੰਨ ਉਹਦੇ ਲਵੇ ਤਾਂ ਆਇਓ। ਉਹਦਾ ਬੂਦ ਕੀ ਯਾਰ?
ਵੇਸੇ ਨਹੀਂ ਭੁਗਦੀ ਐ।
ਉਰੇ ਆ ਬਾਈ, ਮੈਨੂੰ ਰਾਹ ਪਾਈ ਕਿੰਨੇ ਦੀ ਬੱਕਰੀ ਦੇ ਯਾਰ।
ਬਸ ਦੱਸਿਆ ਹੋਏਗਾ।
ਪੰਜਾਬੀ ਜੀ ਉਹਦੇ ਸਾਹਮਣੇ ਯਾਰ।
ਪੰਜਾਬੀ ਚ ਗੱਲ ਅਸੀਂ ਆਏ ਕਹਿੰਦਾ ਵੇਚ ਦੇ।
ਕਿੰਨੇ? ਹੁਣ ਤੂੰ ਦੱਸ ਦੀ ਕਰਨਾ ਹੈ? ਹੋਰ ਹੋ ਕਿੰਨੇ ਕਰਨਾ ਤੂੰ?
ਇਹ ਤਾਂ ਕਹਿੰਦੇ ਕਰ ਲਾਂਗੇ, ਆਪਾਂ ਰੁਪਈਏ ਲਾਏ ਸੀ।
ਯਾਰ ਕੀ ਮੱਥਾ ਬਾਹਲਾ ਮਾਰਨਾ ਪੈਂਦਾ ਇਹ ਬਾਕਾਂ ਨੂੰ ਯਾਰ, ਬਾਹਲਾ ਬੁੱਟ ਬੁੱਟ ਬੰਦੇ।
ਲੈਣੀਆਂ ਤਾਂ ਅੱਠ ਦੀ ਮੰਗਦਾ ਇਹ, ਮਿੱਠੂ ਨੂੰ ਦਸ ਦੀ ਕਹਤਾ। ਉਹ ਦਸ ਨੂੰ ਵੀ ਭੈਣ ਖਿੱਚਦੇ ਆ, ਨਹੀਂ ਵੀ ਦਸ ਦੀ ਜਦੋਂ ਘੱਟ ਆ।
ਦਸ ਦੇ ਵਿੱਚ ਪੰਜ ਸੌ
ਚਲੋ ਤਾਂ ਮਿਹਨਤ ਕਰ ਜਿਹੜੀ ਗੱਲ ਜਵਾਨ ਨਾ ਕਰ ਲਈ।
ਹਾਂ ਮੁੜਕਾ ਬ- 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 ਹਾਂ, ਫਿਰ ਫਿਰ ਗੱਲ ਮੈਂ ਛੇੜੂੰਗਾ। ਜੇ ਤੂੰ ਕਹੇ ਮੈਨੂੰ ਸੌ ਲਾ ਦੋ ਸੌ ਲਾ, ਨਹੀਂ ਉਹ ਅਸੀਂ ਫਿਰਦੇ ਨਹੀਂ ਹੈਗੇ।
ਚਲੋ ਉਹਦੀ ਕੋਈ ਗੱਲ ਨਹੀਂ, ਉਹਦੀ ਜਦੋਂ ਗੱਲ ਬਾਣੀ ਉਹਦੀ ਜਿਹੜੀ ਗੱਲ
ਹਾਂ ਨਹੀਂ ਮੈਂ ਬੱਕਰੀ ਕਿੱਥੇ ਮਰਜੀ ਵੇਚ ਯਾਰ।
ਚਲੋ ਬਸ ਠੀਕ ਆ, ਬਾਹਰ ਨਿਬੜ ਗਈ ਗੱਲ ਯਾਰ।
ਹਾਂ।
ਚੱਲ ਗੱਲ ਹੋ ਕਰ ਯਾਰ ਤੂੰ।
ਅਸੀਂ ਦੋ ਉਹਨੇ ਫਿਰਦੇ।
ਬਾਹਰ ਨਿਬੜ ਲੈ ਸਾਈ ਦਿਓ।
ਇਹਨੂੰ ਐ ਕਰ ਦੀ ਕਾਲੇ ਨੂੰ ਮੈਂ।
ਬਾਹਰ ਨਿਬੜ ਗਈ ਯਾਰ, ਬਸ ਛੱਡ ਬਸ।
ਬੱਕਰੀ ਨਿਬੜ ਗਈ?
ਨਿਬੜ ਗਈ, ਸੌਦਾ ਟੁੱਟ ਗਿਆ।
ਨਹੀਂ, ਨਿਬੜੀ
ਉਹ ਬਾਹਰ ਨਿਬੜ ਗਈ ਯਾਰ।
ਉਹ ਕਹਿੰਦਾ ਨਿਬੜ ਗਈ।
ਆਹੋ, ਇੱਧਰ ਹੀ ਨਿਬੜ ਗਈ ਯਾਰ।
ਉਹ ਦਲਾਲ ਦੀ ਗੱਲ ਨਿਬੜੀ ਆ।
ਦਲਾਲ ਦੀ ਗੱਲ।
ਰੁਪਿਆ ਵੀਹ ਹਜ਼ਾਰ ਲਾ ਯਾਰ।
ਓਕੇ, ਧੰਨਵਾਦ।
ਕੋਈ ਗੱਲ ਨਹੀਂ।
ਠੀਕ ਆ, ਸ਼ਾਬਾਸ਼।
ਇਹਦੀ ਬੱਤੀ ਦੀ, ਤੇਰੀ ਵੀਹ ਦੀ ਨਹੀਂ।
ਨਾ ਵੀਹ ਦੀ ਮਿਲੇ ਨਾ ਬੱਤੀ ਦੀ
ਦੋਨੇ ਮਿਲ ਕੇ।
ਖਾਣੇ ਇੱਕ ਕਰਕੇ ਲੈਣੇ ਆ।
ਹਾਂ।
ਚੱਲ ਬਾਈ ਠੀਕ ਆ, ਤੁਸੀਂ ਇੱਕ ਕਰਕੇ ਲਓ ਜਾਂ ਅੱਧਾ ਕਰਕੇ ਲਓ।
ਜੇ ਕਹਿੰਦਾ ਮੇਰਾ ਜਿਹੜੇ ਜਿਹੇ ਜਿਹੇ ਮੇਰਾ ਚੱਲੇ।
ਅੱਛਾ ਤੁਸੀਂ ਬੱਤੀ ਨੂੰ ਛੱਡੋ, ਕਿੰਨੇ ਛੱਡ ਕੇ ਕਰ ਦਿਓ ਬਿਲਕੁਲ ਬਾਜੋ। ਹਾਂ ਜਾਣਾ।
ਇਹ ਮੈਂ ਗੱਡੀ ਕਰਾ ਕੇ ਨਾ
ਵਾਲਾ ਕੰਮ ਕਰੋ ਤੁਸੀਂ। ਹਾਂ ਹੋਰ ਯਾਰ, ਦੂਰ ਜਾਣਾ।
ਵਿਚਾਰਾ ਦੂਰੋਂ ਚੱਲ ਕੇ ਆਇਆ।
ਓਏ ਆਊਗਾ ਯਾਰ, ਇੱਕੋ ਹੀ ਗੱਲ ਨੇ ਕਹਿ ਕੇ ਦਿੱਤੀ ਆ, ਪਰ ਇੰਨਾ ਫਰਕ ਤੇ ਹੈ ਨਹੀਂ ਜਿੰਨਾ ਸਮਝੀ ਜਾਂਦੇ।
ਮੈਂ ਨਹੀਂ, ਇਹ ਬਈ ਮਾਰ ਮਾਰ ਰੱਖਿਆ ਹੋਇਆ ਜਦੋਂ ਬੱਕਰੀ
ਜੇ ਆਪਾਂ ਕੱਢਿਆ ਹੁੰਦਾ ਨਾ, ਜੇ ਅਗਲਾ ਦੁੱਧ ਕੱਢ ਕੇ ਲਿਆਂਦਾ।
ਚੱਲ ਕੋਈ ਗੱਲ ਨਹੀਂ, ਲਾਂਭਾ ਨਹੀਂ ਯਾਰ।
ਹਾਂ ਤੈਨੂੰ ਲੱਭੇ।
ਉਹ ਥਣ ਕਰੂ ਜਾਂ ਥਣ ਚ ਕਿਉਂ ਪੈ
ਜਾਂ ਜਦੋਂ ਲਾਂਭੀ ਨੂੰ ਕੋਈ ਯਾਰ ਕਰੇ ਨਾ ਕਰੇ ਯਾਰ।
ਗੱਲ ਖਤਮ।
ਠੀਕ ਆ,
ਕਿਉਂ ਛੇੜਦੇ?
ਉਹ ਤਾਂ ਅਗਲਾ ਹੱਥ ਧਰਦਾ ਯਾਰ, ਜਾਣ ਕੇ ਦੋਹਦੇ ਸਾਹਮਣੇ ਹੱਥ ਲਾਉਂਦਾ।
ਜਦੋਂ ਜਦੋਂ ਫਰਕ ਹੈਗਾ ਫਿਰ।
ਚੱਲ ਬਾ ਠੀਕ ਆ ਯਾਰ, ਹੈਗਾ ਬਾਈ।
ਇਹਨੇ ਜੱਸ ਕਰ ਲਈ ਯਾਰ, ਗੱਲ ਮੰਨ ਲਈ, ਅੱਗੇ- ਅੱਗੇ ਤੋਰ ਗੱਲ।
ਨਹੀਂ, ਜਦੋਂ ਫਰਕ ਹੈਗਾ।
ਚਲੋ ਬਾਈ, ਹੁਣ ਸਾਹਮਣੇ ਯਾਰ, ਤੁਹਾਡੇ ਨਿਗਾਹ ਸਾਹਮਣੇ ਖੜਾ, ਆਪਾਂ ਕਿਹੜਾ ਕੋਈ ਲੁੱਕ ਲਪੇਟ ਕਰਿਆ।
ਇਹਨੂੰ ਹੁਣ ਗੱਲ ਨਾ ਛੱਡ ਦੇ।
ਇੱਕੋ ਜਿਹੇ ਥਣ ਹੁੰਦੇ ਆ।
ਸੌਦੇ ਵਾਲੇ ਸੌਦੇ ਵਾਲੇ ਪਾਸੇ ਆ।
ਬਾਅਦ ਵੀ ਪੰਜਾਹ ਫਿਰ ਬਾਈ।
ਹਾਂ, ਕਿੰਨੇ ਦੇ ਨੇ?
ਇਕੱਤੀ ਲੈ ਜਾਓ।
ਇਕੱਤੀ ਕਿੰਨਾ ਹੁੰਦਾ ਮੈਨੂੰ ਨਹੀਂ ਪਤਾ।
ਤੀਹ ਤੇ ਇੱਕ ਨੌ ਘੱਟ ਚਾਲੀ।
ਹਾਂ ਜੱਟ।
ਥੱਲੇ ਆਇਆ ਪੱਚੀ ਦੇ ਬੱਕਰੀ ਵੇਚਣੀ ਆ।
ਨਾ ਫੇਰ ਦੀ ਚੁੱਪੀ ਕਰ ਜਾ।
ਬਸ ਚੁੱਪੀ ਆ।
ਬਸ ਫਿਰ ਚੁੱਪ ਕਰ।
ਪੱਚੀ ਤੋਂ ਇਹਨੂੰ ਕਰਾ ਗੁਰਾ ਪੈ ਕੇ ਪੱਚੀ ਪੱਚੀ ਪਈ ਛੱਬੀ ਛੱਬੀ ਚ ਪੈ ਜੂ। ਦੋ ਹਜ਼ਾਰ ਦਾ ਗੱਡੀ ਵਾਲਾ ਵੀ ਲੋ।
ਰੋਦੂ ਜੀ, ਗੱਲ ਸੁਣੋ ਥੋੜਾ ਧਿਆਨ ਨਾਲ। ਆ ਜਾਓ ਉਰੇ, ਉਰੇ ਆ ਜਾਓ।
ਦੋ ਹਜ਼ਾਰ ਦਾ ਗੱਡੀ ਵਾਲਾ ਵੀ ਲਊ।
ਚਲੋ ਉਹ ਤਾਂ ਯਾਰ
ਸਾਰਾ ਕੁਝ ਸੋਚਣਾ ਪਊ ਅਗਲਾ ਹਿਸਾਬ ਕਿਤਾਬ ਆਪਦਾ ਕਹਿੰਦਾ ਵੀ ਆਪਾਂ ਨੂੰ ਕਿੰਨਾ ਖਾ।
ਓਏ ਫੇਰ ਕਰਤੇ ਪੂਰੇ
ਉਹਦਾ ਬੜਸਾਤ ਤਾਂ ਹੈਗੀ ਸੀ ਨਾ।
ਇੱਧਰ ਆ ਮਾਰ।
ਆਪਾਂ ਬੰਦਾ ਬਣਾਉਣਾ ਹੈਗਾ ਇਹ।
ਪੱਚੀ ਹਜ਼ਾਰ ਨੂੰ ਦੇ ਕੇ ਰਾਜੂ ਜਾਇਜ਼।
ਨਾ ਜੀ।
ਕੀ ਹੈ ਹੁਣ, ਕੀ ਹੈ?
ਤੀਹ ਦੀ ਬੱਕਰੀ ਦੇਵਾਂਗੇ।
ਲੈ ਗੱਲ ਉਹਦਾ ਹੱਥ ਕਰ ਮੇਰੇ ਕੰਨੀ ਯਾਰ।
ਲਿਆਓ ਜੀ ਲਿਆਓ, ਦੋਨੇ ਕਰ
ਬੱਕਰੀ ਦੇਣੀ ਉਹ ਦੇਣੀ ਨਾ ਸੀ ਯਾਰ। ਹਟ ਜਾ, ਲੜ ਲੜ ਵਿੱਚ ਨਹੀਂ ਹੈਗਾ। ਨਾ ਨਾ ਨਾ, ਤੂੰ ਪਿਆ ਤੁਸੀਂ ਬੋਲਣਾ ਯਾਰ। ਇਹ ਛੱਬੀ ਹਜ਼ਾਰ ਦੀ ਬੱਕਰੀ ਹੋ ਗਈ ਓਏ। ਰੱਖ ਪਾਏ ਦੀ ਮਾਰ ਜਾ ਪਕਾ ਯਾਰ।
ਠੀਕ ਆ।
ਤੇ ਰੱਖ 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 ਬੱਕਰੀ ਹੋਰ।
ਯਾਰ।
ਇੱਕ ਦੋ ਤੱਕ ਬਸ ਠੀਕ ਆ ਯਾਰ, ਰੱਖ ਲੈ ਇਹ ਰੱਖ ਲੈ ਫਿਰ ਤੇਰੀ ਮਰਜ਼ੀ ਯਾਰ। ਹੁਣ ਯਾਰ ਗਾਹਾਂ ਦੇ ਵਿੱਚ ਤੈਨੂੰ ਪਤਾ ਇਹਦੇ ਵਿੱਚ
ਕੋਈ ਗੱਲ ਨਹੀਂ, ਵੱਧ ਘਰੇ ਮਿਲਦੇ ਨੇ ਆਪਾਂ ਨਾਲ ਦਾ ਫੋਨ।
ਬੇਫਰੇ ਫਿਕਰ ਉਹਨਾਂ ਕੋਲ ਲੈ ਕੇ ਕਿਉਂ ਆਇਆ ਇਹਨੂੰ? ਐ ਕਹਿੰਦੇ ਸਾਡੇ ਘਰੇ ਵਿਕਦੀ ਸੀ।
ਅਗਲਾ ਆਪਾਂ ਨੂੰ ਫੋਨ ਅਗਲਾ।
ਕੀ ਬੱਕੀ ਚੀਜ਼ ਹੁੰਦੀ ਹੈ।
ਹੁਣ ਲੜਾ ਥਣ ਥੋੜੀ ਆ, ਥਣ ਚ ਦੁੱਧ ਆਉਂਦਾ, ਸਭ ਕੁਝ ਆਉਂਦਾ, ਖੜਾ ਥਣ ਥੋੜੀ ਆ ਉਹ।
ਬਾਈ।
ਹੁਣ ਤੂੰ ਵੀ ਬ੍ਰੇਕ ਨਾ ਮਾਰ ਫਿਰ ਤੇ ਐ ਨਾ ਕਰ।
ਜਾਂ ਉਨੱਤੀ ਦੇ ਦੇ ਲੈ, ਚੱਲ ਤੇਰਾ ਵੀ ਨੀ ਮੋੜਦਾ ਮਾਨ।
ਇਹ ਉੱਥੇ ਘੱਟ ਤੋਂ ਪੂਰਾ ਲਾਉਂਗੇ।
ਤੂੰ ਮੈਂ
ਇੱਥੇ ਤੂੰ ਖੜ।
ਗਾਹਾਂ ਗਾਹਾਂ ਹੋਰ।
ਉਨੱਤੀ ਦੀ ਕਹਿਤਾ ਯਾਰ ਇਹਨੂੰ। ਉਹ ਬੱਕਰੀ ਚਾਲੀ ਇੰਚ ਕਰਦਾ ਭੈਣ ਚੋਦ।
ਆਹ ਦੇਖੋ ਬੱਕ-
ਛੱਬੀ ਦੇ ਰਿਹਾ।
ਲੈ ਲੈ ਦੁੰਨੇ।
ਆਹ ਦੇਖੋ ਵਿਚਾਰਾ ਇਹਨੇ ਲੈਣੀ ਆ ਲਗਾ ਸਾਨੂੰ ਵਿੱਚ।
ਬਾਈ ਤੈਨੂੰ ਯਾਰ ਜੇ ਕੋਈ ਬੱਕਰੀ ਬਾਈ ਜੇ ਬੱਕਰੀ ਹੁੰਦੀ ਹੋਵੇ ਮੇਰਾ ਫਿਰ ਵੀ ਘਰੇ ਬਾਹਰ।
ਜਾਂ ਛੱਡ ਇੱਕ ਲਾਉਣੇ ਘਰੇ ਬੱਕੀ ਦੇਣੀ ਨਹੀਂ ਨਾ ਸੀ।
ਚਲੋ ਤੇਰੀ ਖੁਸ਼ੀ ਆ, ਕੋਈ ਗੱਲ ਕੋਈ ਚੱਕਰ ਨਹੀਂ।
ਇੱਕ ਛੱਡ ਲਾਉਣੀ ਆ ਬੱਕੀ ਦੇ। ਜੇ ਬੱਕੀ ਦੇਣੀ ਉਹ ਦੇ ਦੀ, ਨਹੀਂ ਨਾ ਸੀ ਯਾਰ।
ਉਹ ਸੁਨਿਆਰੇ ਦੇ ਕੁਲਹਾਰ ਦੀ ਉਹ ਮਾਰ।
ਹਾਂ, ਤੈਨੂੰ ਛੱਬੀ ਹਜ਼ਾਰ ਦੀ ਨਾ।
ਉਨੱਤੀ ਕਹਿਤਾ ਤੁਹਾਨੂੰ ਮੈਂ।
ਅਰੇ ਬੁਆ ਜੀ ਹੱਥ ਚਾਲੀ ਮੰਗ।
ਨਾ ਇੱਕ
ਇੱਕ ਮਿੰਟ ਸੁਣ ਤਾਂ ਲੈ, ਗੱਲ ਤਾਂ
ਤੈਨੂੰ ਛੱਬੀ ਲਾ ਦੀ ਨਾ, ਆ ਫੜ।
ਬੰਦਾ ਪੱਕਾ ਬੰਦਾ ਪੱਕਾ, ਪੱਕੀ ਗੱਲ ਕਰੀ।
ਸਤਾਈ ਹਜ਼ਾਰ ਦੀ ਬੱਕਰੀ ਹੋ ਗਈ ਯਾਰ।
ਠੀਕ ਹੈ ਦੇ ਹੁਣ।
ਦੀ ਬੱਕੀ ਆ ਤੇਰੀ, ਦੀ ਬੱਕੀ ਆ ਦੀ ਬੰਨ। ਚੱਲ।
ਉਹ ਨਾ ਐ ਕਰ ਲਾ।
ਸਤਾਈ ਹਜ਼ਾਰ ਦੀ ਹੋ ਗਈ।
ਅਰੇ ਕਿ ਦੇਖ ਲਓ ਬੰਦੇ ਕਰੀ।
ਠੀਕ ਹੈ ਯਾਰ।
ਬੰਦੇ ਕਿ ਦੇਖ ਲਓ।
ਉਹ ਬਾਈ ਮੇਰੇ ਕਦੇ ਵੀ ਦੇਖ ਜਾਂਦੇ।
ਮੋੜੀ ਨਾ ਮੋੜੀ ਨਾ, ਬਸ ਬੜਾ ਫੜਾ ਦੇ ਬਸ, ਫੜਾ ਦੇ।
ਹੋ ਗਿਆ।
ਮੇਰਾ ਹੱਥ ਨਸੋ ਡਰਦਾ ਕੋ ਇੰਨਾ।
ਤੂੰ ਫੜਾ ਦੇ।
ਅਰੇ ਪੱਕਾ ਨਾ ਕਰ, ਪੱਕਾ ਨਾ ਕਰ।
ਦੱਸ।
ਧੱਕਾ ਨਹੀਂ ਕਰ, ਬਸ ਕਰ ਦੇ।
ਤੈਨੂੰ ਲੈ ਦਿਆ ਸਤਾਈ ਹਜ਼ਾਰ ਰੁਪਇਆ ਹਨਾ।
ਹਾਂ ਠੀਕ ਆ।
ਬੱਕਰੀ ਦੇ ਨਾ ਹੁਣ ਤੂੰ।
ਬਸ ਉਨੱਤੀ ਦੀ ਕਹਤਾ, ਲੈ ਲੈ।
ਨਾ ਨਾ ਨੱਬੇ ਰੁਪਏ ਨਹੀਂ। ਜਿਹੜਾ ਛਾਪਾ ਹੀ ਲੈਣਾ ਪੰਜ ਸੌ ਰੁਪਏ ਵਿੱਚ ਪਤਾ, ਸਾਢੇ ਉਨੱਤੀ ਦੀ ਹੋਊਗੀ ਨਾ, ਸਾਢੇ ਸਤਾਈ ਦੀ, ਸਾਢੇ ਸਤਾਈ ਦੀ ਹੋਊਗੀ।
ਮੈਂ ਪੂਰੇ ਅਠਾਈ ਦੀ।
ਨਾ ਨਾ, ਸਾਢੇ ਸਤਾਈ ਦੀ ਆਪਾਂ ਦੀ
ਬੱਕਰੀ ਦਾ ਸੌਦਾ ਹੋਇਆ
ਤੂੰ ਕਰ।
ਸਾਢੇ ਸਤਾਈ ਹਜ਼ਾਰ।
ਬਾਈ ਇਹ ਹੋਇਆ ਸਾਢੇ ਸਤਾਈ ਹਜ਼ਾਰ ਦੀ। ਜੇ ਤੇਰਾ ਚਿੱਤ ਮੰਨਦਾ ਬੱਕਰੀ ਲਿਜਾ ਜੇ ਤੇਰਾ- ਨਹੀਂ, ਇੱਕ ਗੱਲ ਹੋਰ ਹੈ ਕਿ ਬੱਕਰੀ ਬੱਕਰੀ ਦਾ ਚੱਲ ਮੈਂ ਚੱਲ ਯਾਰ।
ਹੂੰ
ਐਡੀ
ਕਾਲੇ ਓ ਕਾਲੇ ਕਾਲੇ।
ਤੁਸੀਂ ਬੋਲੋ ਨਾ। ਤੁਸੀਂ ਬੋਲੋ ਨਾ, ਕੋਈ ਨਾ ਬੋਲੋ। ਚੱਲ ਚੱਲ ਐ ਮਨ ਚੱਲ ਗਿਆ ਮਨ ਭਾਜਾ ਬੱਕਰੀ ਪਿੱਛੇ ਬੱਕਰੀ ਤੋਂ ਦੋਨਾਂ ਇੱਕ ਜਾਂਦੇ ਬੱਕਰੀ ਦੀ ਸੱਠ ਹਜ਼ਾਰ ਦੀ।
ਨਹੀਂ, ਸੱਠ ਹਜ਼ਾਰ ਤੋਂ ਸੌ ਵੀ ਘੱਟ ਨਹੀਂ।
ਹੈ ਭਾਜਾ ਬੱਕਰੀ ਜਦ ਨੂੰ ਇਹ ਵਿੱਚ ਕਰਾ ਬੱਬਾ ਬੱਬਾ ਲਾ ਕੇ ਵਿੱਚ ਸਾਡਾ ਬੱਚਾ ਲਾ ਕੇ ਤੈਨੂੰ ਇਹ ਤੀਹ ਹਜ਼ਾਰ ਦੇ ਤੇਰੇ ਕਹੇ ਜੋ ਪਿਆ ਨੇ।
ਸੌ ਵੀ ਘੱਟ ਨਹੀਂ। ਹਾਂ।
ਨਾ ਖਰੀ ਜੀ।
ਪਾਣਾ ਕਰਾਇਆ ਬਾਕੀ। ਆ ਸੌਦਾ ਲੱਗਣਾ ਇਹਨੂੰ ਵਾਧਾ ਕਰਿਆ, ਸੌਦਾ ਕਰਾਇਆ ਕੀ ਹੈ?
ਹਾਂ, ਬਾਗੋ ਬਾਗ ਆਈ।
ਯਾਰ, ਮੇਰੀ ਤਾਂ ਗੱਲ ਸੁਣ ਲੈ। ਠੀਕ ਹੈ ਜੀ। ਸੌਦਾ ਕਿਹਨੇ ਕਰਾਇਆ? ਉਹ ਬਾਈ ਨੇ ਕਰਾਇਆ। ਬਾਈ ਨੇ ਇਹ ਇਹਨੂੰ ਦੇ ਦੇ ਬਾਈ, ਤੇਰਾ ਦੇ ਸੌ
ਮੇਰੇ ਨਵੀਆਂ ਕਰਾ ਦੇ
ਸੌ ਡੇਢ ਸੌ ਰੁਪਏ ਦੇ ਦੀ।
ਮੈਂ ਪੰਜ ਸੌ ਚੱਕਰਾਂ ਵਿੱਚੋਂ ਪੰਜ ਸੌ ਪੰਜ ਸੌ ਪਹਿਲੀ ਰੱਖ ਲੂੰ।
ਤੜਕੇ ਪਹਿਲਾਂ ਹੀ ਆਇਆ ਸੀ ਤੇਰਾ।
ਪੰਜ।
ਬਾਲੇ ਨਾ ਘੜੇ ਬੜੇ ਕਰ ਹੁਣ ਤੂੰ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ।
ਹਵਾ ਵੀ ਠੰਡੀ ਆ, ਮੀਂਹ ਚ ਆਉਂਦੀ ਹੈ।
ਚੌਵੀ, ਪੱਚੀ, ਛੱਬੀ,
ਸਤਾਈ ਹਜ਼ਾਰ ਹੋ ਗਿਆ।
ਸਹੀ ਯਾਰ, ਸਹੀ।
ਹਾਂ।
ਲਓ ਵੀ ਸਤਾਈ ਹਜ਼ਾਰ।
ਮੈਨੂੰ ਸਾਢੇ ਸਤਾਈ ਸੀ।
ਬੱਕਰੀ ਜਾਣੇ।
ਹਾਂ।
ਪੰਜ ਸੌ।
ਬਸ ਪੰਜ ਸੌ ਆਪਣੇ ਲਈ ਆ ਗਿਆ।
ਆ ਗਿਆ।
ਹਾਂ, ਤੇਰਾ ਪੰਜ ਸੌ।